ਅਮਰੀਕਾ ਦਾ ਕੰਮ ਕਰਨ ਦਾ ਤਰੀਕਾ ਬੜਾ ਸਾਫ਼ ਤੇ ਸਪਸ਼ਟ ਆ ਤੇ America doesn't work that way ਵੀ ਮੂੰਹ ਚੋਂ ਕੁਛ ਬੋਲੋ, मुंह में राम राम बगल में छुरी। ਇਹ ਜਿਹੜੇ ਓਪਨ ਪਲੇਟਫਾਰਮਸ ਨੇ, ਇਹ ਗੱਲਾਂ ਨਹੀਂ, ਇਹ ਤੇ ਸਾਨੂੰ ਮਿਸ ਇਨਫੋਰਮੇਸ਼ਨ ਕੀਤੀ ਜਾਂਦੀ ਆ। ਸੋ ਮੈਂ ਆਲਰੇਡੀ ਸਮਝਾ ਚੁੱਕਾ ਵੀ ਬੜਾ ਸੋਹਣਾ ਤੁਹਾਡਾ ਏਜੰਡਾ ਲਿਖੋ, ਦੱਸੋ ਅਸੀਂ ਕੀ ਕਰਨਾ ਚਾਹੁੰਦੇ ਆ। ਮਿਸਾਲ ਦੇ ਤੌਰ ਤੇ ਅਮਰੀਕਾ ਵਿੱਚ ਜਿਹੜੇ ਸਭ ਤੋਂ ਕੰਟੈਂਸ਼ੀਅਸ, ਕੰਟਰੋਵਰਸ਼ੀਅਲ ਇਸ਼ੂ ਆ, ਇੱਕ ਹੈਗੀ ਆ pro life. Pro life caucus ਕਹਿੰਦੀ ਆ ਵੀ ਜਦੋਂ ਨਿਆਣੇ ਦੀ ਸੈੱਲ ਆ, ਚਾਹੇ ਉਹ ਬਲਾਤਕਾਰ ਹੋਇਆ ਹੋਵੇ, ਚਾਹੇ ਉਹਦੇ ਨਾਲ ਧੱਕਾ ਹੋਇਆ ਹੋਵੇ ਕੁੜੀ ਦੇ ਨਾਲ, ਚਾਹੇ ਉਹ ਡਿਫਾਰਮ ਹੋਵੇ ਬੱਚਾ, ਕੁਛ ਵੀ ਹੋਵੇ, ਉਹਦੀ ਲਾਈਫ ਉਦੋਂ ਸ਼ੁਰੂ ਹੁੰਦੀ ਆ ਤੇ ਉਹ ਜਨਾਨੀ ਨੂੰ ਹੱਕ ਨਹੀਂਗਾ ਅਬੋਰਸ਼ਨ ਕਰਾਉਣ ਦਾ। ਇਹ ਹੈਗੇ ਜੀ ਪ੍ਰੋ ਲਾਈਫ ਕਾਕਸ। ਇਹਨਾਂ ਦੇ ਦੂਜੇ ਵਿਰੁੱਧ ਦੇ ਵਿੱਚ ਹੈਗੇ ਆ ਰੀਪਰੋਡਕਟਿਵ ਫਰੀਡਮ ਕਾਕਸ। ਉਹ ਕਹਿੰਦੇ ਵੀ ਜਨਾਨੀ ਨੂੰ ਹੱਕ ਹੋਣਾ ਚਾਹੀਦਾ, ਜਨਾਨੀ ਦਾ ਆਪਣਾ ਬੋਡੀ ਆ, ਉਹਦੀ ਆਪਣੀ ਉਹਨੂੰ ਅਲਾਉ ਕਰੋ ਵੀ ਜੇ ਉਹ ਬੱਚਾ ਆਪਣਾ ਅਬੋਰਸ਼ਨ ਕਰਾਉਣਾ ਚਾਹੁੰਦੀ ਹੈ, ਕਰਾਵੇ। ਸੋ ਜੇ ਇਹਨਾਂ ਦੀ ਸੋਚ ਦੇ ਉੱਤੇ ਚੱਲੀਏ ਸਿੱਖ ਕਾਕਸ ਵਾਲਿਆਂ ਦੀ ਵੀ ਤੁਸੀਂ ਰੋਕ ਨਹੀਂ ਸਕਦੇ, ਇਹ ਤੇ ਸਾਰੇ ਅਮਰੀਕਾ ਦਾ ਭੱਠਾ ਬਹਿ ਜੂ ਇਦਾਂ। ਇਹ ਪਹਿਲੀ ਕਾਕਸ ਆ ਸਿੱਖ ਕਾਕਸ ਜਿਹਨੇ ਜਾਣ ਬੁੱਝ ਕੇ ਇਹ ਮਿਕਸ ਅਪ ਕੀਤਾ ਦੁਸ਼ਮਣ ਨੂੰ ਵੀ, ਜਿਨ੍ਹਾਂ ਨੂੰ ਦਾ ਨਿਆਂ ਦਿਵਾਉਣਾ ਤੇ ਜਿਹੜੇ ਜਿਹੜੇ ਜ਼ੁਲਮ ਕਰ ਰਹੇ ਨੇ ਉਹਨਾਂ ਨੂੰ ਵਿੱਚ ਲਿਆ ਕੇ ਬਿਠਾਤਾ ਵੀ ਤੁਸੀਂ ਇਹ ਕਿਤੇ ਹੈਗਾ ਵੀ ਤੁਸੀਂ ਜਿਹੜੇ ਤੁਹਾਡੇ ਕਾਤਲ ਨੇ ਉਹਨਾਂ ਤੋਂ ਖੱਫਣ ਮੰਗੋ ਜਾ ਕੇ। ਐਮੀ ਬੈਰੇ ਦਾ ਕੀ ਮਤਲਬ ਸਾਡੀ ਕਾਕਸ ਦਾ ਵਿੱਚ? ਉਹਨੇ ਤੇ ਐਲਾਨ ਕੀਤਾ ਤੇ ਮੈਂ ਤੇ ਕਹਿੰਦਾ ਨਸਲਕੁਸ਼ੀ ਦੇ ਹੱਕ 'ਚ ਨਹੀਂਗਾ। ਉਹਦਾ ਕੀ ਮਤਲਬ ਕਾਕਸ ਬਣਨ ਦਾ? ਉਹ ਕਹਿੰਦਾ ਮੈਂ ਤੇ ਮੋਦੀ ਦਾ ਵੀਜ਼ਾ ਚਾਹੁੰਦਾ, ਮੈਂ ਤੇ ਬਹੁਤ ਉਹਨੇ ਨੇ ਕਈ ਉਹਨੇ ਪਾਬੰਦੀਆਂ ਲਾਈਆਂ ਸਿੱਖਾਂ ਦੇ ਉੱਤੇ। ਸੋ ਆ ਬੜੀ ਕਲੀਅਰ ਗੱਲ ਆ ਤੇ ਨਾਲੇ ਤੁਹਾਨੂੰ ਤੇ ਇੰਨੀ ਪਾਵਰ ਆ ਸਿੱਖ ਕਾਕਸ ਨੂੰ, ਜਦੋਂ ਤੁਸੀਂ ਬਣਾਉਣਾ, ਜਿਹੜੇ ਤੁਸੀਂ ਹਦਾਇਤਾਂ ਲਿਖ ਦਿੱਤੀਆਂ ਉਹਦੀ ਕੋਈ ਉਲੰਘਣਾ ਨਹੀਂ ਕਰ ਸਕਦਾ। ਮਿਸਾਲ ਦੇ ਤੌਰ ਤੇ ਆ ਪਿੱਛੇ ਕੰਗਰੈਸ਼ਨਲ ਬਲੈਕ ਕਾਕਸ ਰੈਪਰੈਜ਼ੈਂਟੇਟਿਵ ਸੀ ਉਹ ਬਾਇਰਨ ਡੋਨਲਡਸ, ਉਹਨੂੰ ਕਾਲਿਆਂ ਨੇ ਕਾਲੇ ਕਾਂਗਰਸਮੈਨ ਨੂੰ ਮੈਂਬਰ ਨਹੀਂ ਬਣਨ ਦਿੱਤਾ ਕਾਕਸ ਦਾ, ਕਿਉਂਕਿ ਉਹ ਕਹਿੰਦੇ ਵੀ ਤੂੰ ਟਰੰਪ ਦਾ ਬਹੁਤ ਜ਼ਿਆਦਾ ਚਮਚਾ। ਵਿੱਚ ਐਕਚੁਅਲੀ ਬਲੈਕ ਕਾਕਸ ਦੇ ਵਿੱਚ ਰਿਪਬਲਿਕਨ ਮੈਂਬਰ ਹੈਗੇ ਨੇ, ਡੈਮੋਕ੍ਰੈਟ ਵੀ ਹੈਗੇ ਨੇ, ਪਰ ਉਹ ਉਲੰਘਣਾ ਨਹੀਂ ਕਰਦੇ ਵੀ ਸਾਡਾ ਮਤਲਬ ਹੈਗਾ ਵੀ ਜਿੱਥੇ ਬਲੈਕ ਕੌਮ ਦਾ ਨੁਕਸਾਨ ਹੁੰਦਾ, ਅਸੀਂ ਨਹੀਂ, ਭਾਵੇਂ ਜੋ ਮਰਜ਼ੀ ਹੋਵੇ। ਈਵਨ ਕੋਲਨ ਪਾਵਲ ਆ, ਉਹ ਜਿਹੜਾ ਉਹਨੂੰ ਬਣਾਇਆ ਬੁਸ਼ ਨੇ ਸੀ ਵੀ ਤੂੰ ਪਹਿਲਾ ਸੈਕਟਰੀ ਆਫ ਸਟੇਟ ਆ, ਕਿੱਡੀ ਵੱਡੀ ਮਾਣ ਵਾਲੀ ਗੱਲ ਆ। ਜਦੋਂ ਉਹਨੂੰ ਪੁੱਛਿਆ ਗਿਆ ਤੂੰ ਵੋਟ ਕਿਹਨੂੰ ਪਾਏਗਾ, ਕਹਿੰਦਾ ਮੈਂ ਓਬਾਮੇ ਨੂੰ ਪਾਉਂਗਾ। ਇਹ ਪਹਿਲਾ ਕਾਂਗਰਸਮੈਨ ਸਾਡਾ ਬਣਨ ਲੱਗਾ ਕਾਲਾ ਤੇ ਮੈਂ ਨਹੀਂ ਭੱਜਦਾ। ਵੀ ਬੜੇ ਸਪਸ਼ਟ ਨੇ ਆਪਣੀਆਂ ਕੌਮਾਂ ਬਾਰੇ। ਆ ਵੇਖੋ ਜੀ, ਹਿਸਪੈਨਿਕ ਕਾਕਸ ਜਿਹੜੀ ਰੈਪਰੈਜ਼ੈਂਟੇਟਿਵ ਹੈਗੀ ਆ ਮੇਰਾ ਫਲੋਰਸ, ਨਾਲੇ ਟੈਕਸਸ ਦੀ ਆ, ਉਹਨੂੰ ਮੈਂਬਰਸ਼ਿਪ ਦੇ ਵਿੱਚੋਂ ਉਹਨਾਂ ਨੇ ਇਨਕਾਰ ਕਰ ਦਿੱਤਾ ਵੀ।